ਤਾਂ ਬਾਈ ਹਰੇਕ ਕਹਿੰਦਾ ਵੀ ਪੁੱਛਦਾ ਮੈਨੂੰ ਜਦੋਂ ਕੋਈ ਫੋਨ ਕਰਦਾ ਭਰਾ ਵੀ ਇਹ 'ਚ ਕਿੰਨੇ ਕੁ ਨੇ, ਤੇ ਪਰ ਬਾਈ ਜਦੋਂ ਤੜਕੇ ਸੁਨੇਹਾ ਤੇਲ 'ਚ ਇਹ ਵੱਢਣੀ ਪੈਂਦੀ ਆ, ਜਿਵੇਂ ਹੁਣ ਹਾਲੇ ਸੱਤ ਵੱਜਦੇ ਨੇ, ਪਰ ਸਾਢੇ ਛੇ ਵਜੇ ਆ ਕੇ ਲੱਗ ਗਈ ਸੀ। ਭਿੱਜਦੇ ਆ ਕੱਪੜੇ ਤੇ ਠੰਡ ਵੀ ਬੜੀ ਲੱਗਦੀ ਹੈਗੀ। ਜਿੰਨੀ ਆਪਾਂ ਕਹਿ ਦਈਏ ਆਪਣਾ ਤੜਕੇ ਸੁਨੇਹਾ ਰਜਾਈ ਚੋਂ ਨਹੀਂ ਕਿਸੇ ਦਾ ਜੀ ਕਰਦਾ ਹੱਥ ਕੱਢਣ ਨੂੰ ਵੀ ਆਪਾਂ ਹੁਣ, ਕਿਉਂਕਿ ਠੰਡ ਦੇ ਟਾਈਮ ਨੇ, ਉੱਠਣ ਨੂੰ ਜੀ ਨਹੀਂ ਕਰਦਾ ਹੈਗਾ। ਕਮਾਈ ਤਾਂ ਚਲੋ ਹੈਗੀ ਆ, ਪਰ ਬਈ ਇਹਦੇ ਵਿੱਚ ਔਖਾਈ ਵੀ ਬਥੇਰੀ ਆ। ਗਰਮੀਆਂ ਟਾਈਮ 'ਚ ਗਰਮੀ ਵੇਲੇ ਬਹੁਤ ਤੰਗ ਹੁੰਦਾ ਵੱਡਾ, ਗੁੱਡ ਕਟਾਈ ਵੇਲੇ ਤੇ ਵੱਢਣ ਵੇਲੇ ਸਭ ਤੋਂ ਵਧੀਆ ਐਂ ਹੈਗਾ ਔਖਾ ਵੀ ਜਦੋਂ ਆਪਾਂ ਇਹਨੂੰ ਵੱਢਦੇ ਆ ਤੜਕੇ ਤੇਲ ਦੇ ਵਿੱਚ ਤਾਂ ਫਿਰ ਜਮੀ ਔਖਾ ਹੈਗਾ। ਜੇ ਹੁਣ ਸ਼ਾਮ ਨੂੰ ਵੱਢ ਕੇ ਰੱਖਦਾ ਫਿਰ ਉਹੀ ਜਿਹੀ ਗੱਲ ਨਹੀਂ ਰਹਿੰਦੀ ਹੈਗੀ, ਤੇ ਆਪਾਂ ਸਵੇਰੇ ਵੱਢ ਕੇ ਤਾਜ਼ੀ ਤੁਰਤ ਪੈਰ ਲੈ ਕੇ ਜਾਂਦੇ ਆ, ਸਵੇਰੇ ਹੀ ਵੱਢਣੀ ਪੈਂਦੀ ਆ ਤੇ ਬੜਾ ਤੰਗ ਹੁੰਦਾ ਤੇ ਹੱਥ ਜਮਾਇਆ ਹੁਣ ਆਇਆ ਹੋਇਆ ਪਿਆ, ਸੁੰਨ ਹੋਇਆ ਪਿਆ ਜਮਾ ਸਰੀਰ ਜਿੰਨਾ ਆਪਾਂ ਕਹੀਏ। ਔਖਾਈ ਬਥੇਰੀ ਆ, ਕਮਾਈ ਵੀ ਹੈਗੀ ਆ, ਔਖਾਈ ਵੀ ਹੈਗੀ ਆ, ਪਰ ਹਰੇਕ ਜਦੋਂ ਕੋਈ ਭਰਾ ਕਰਦਾ ਫੋਨ ਤਾਂ ਇਹੀ ਪੁੱਛਦਾ ਬਈ ਕਿੰਨੇ ਕੁ ਪੈਸੇ ਬਣ ਜਾਂਦੇ ਨੇ। ਪੈਸਿਆਂ ਦੀ ਗੱਲ ਨਹੀਂ ਬਈ, ਪਰ ਇਹ 'ਚ ਜਿਹੇ ਜਿਹੇ ਪੈਸੇ ਬਣਦੇ ਨੇ ਚੰਗੇ ਤਾਂ ਔਖਾਈ ਵੀ ਇਹਦੇ 'ਚ ਬਹੁਤ ਜ਼ਿਆਦਾ ਹੈਗਾ। ਬਾਕੀ ਰੇਟ ਇਹ ਤੁਹਾਨੂੰ ਪਤੀ ਆ, ਇਹਦਾ ਕੋਈ ਭਰੋਸਾ ਹੀ ਨਹੀਂ ਵੀ ਆਊਗਾ ਜਾਂ ਨਹੀਂ ਆਊਗਾ, ਪਰ ਕਮਾਈ ਜ਼ਰੂਰ ਹੈਗੀ ਇਹ ਚੀਜ਼ ਦੇ ਵਿੱਚ। ਪਰ ਔਖਾਈ ਵੀ ਤੁਸੀਂ ਜਿੰਨੀ ਕਹਦੇ ਉਨੀ ਆ ਵੀ ਹੁਣ ਸਾਰੇ ਕੱਪੜੇ ਭਿੱਜੇ ਪਏ ਆ। ਜੀ ਤਾਂ ਸਾਡਾ ਵੀ ਕਰਦਾ ਵੀ ਅੰਦਰ ਬਹਿ ਕੇ ਅਸੀਂ ਮੌਜ ਨਾਲ ਬੈਠੀਏ ਯਾਰ ਹਨਾ, ਕਿਉਂਕਿ ਕਣਕ ਝੋਨੇ ਤੁਹਾਨੂੰ ਪਤਾ ਵੀ ਇਸ ਟਾਈਮ ਤੇ ਕੋਈ ਕੰਮ ਨਹੀਂ ਹੁੰਦਾ, ਇਕੱਲਾ ਪਾਣੀ ਲਾ ਕੇ। ਪਰ ਔਖਾਈ ਵੀ ਜਿੰਨੀ ਆਪਾਂ ਕਹਿ ਦਈਏ ਉਨੀ ਜ਼ਿਆਦਾ ਆ। ਬਾਕੀ ਬਾਪੂ ਤੋਂ ਪੁੱਛਦੇ ਆ। ਬਾਪੂ ਦੱਸ ਕਿੰਨੀ ਕੁ ਔਖਾਈ ਇਹਦੇ ਚ?
ਖਿਆਈ ਵੀ ਬਥੇਰੀ ਹੈ, ਪੈਸਾ ਵੀ ਬਥੇਰਾ, ਦੋਨੇ ਗੱਲਾਂ ਹੀ ਨੇ।
ਹਾਂ, ਅਖਿਆਈ ਵੀ ਬਾਪੂ ਵੀ ਬਰੋਬਰ ਭੇਜਦਾ ਤੇ ਮੈਂ ਵੀ ਆ। ਤੁਸੀਂ ਦੇਖੋ ਹਲੇ ਸੂਰਜ ਚੜ੍ਹਦਾ ਹੀ ਹੈਗਾ ਤੇ ਇਸ ਟਾਈਮ ਨੂੰ ਅਸੀਂ ਸਾਰੀ ਗੋਭੀ ਇਦੋਂ ਪਹਿਲਾਂ ਵੱਢਤੀ ਹੈਗੀ।
ਤਿੰਨ ਕਿੱਲੇ ਬਾਈ ਨੂੰ ਪੰਡਾਂ ਨਾਲ ਲਿਜਾਣੀ ਪੈਂਦੀ।
ਲਿਜਾਣੀ ਪੈਂਦੀ ਆ, ਉਹ ਉੱਥੇ ਉਹ ਗੱਡੀ ਦੇ ਵਿੱਚ ਸੱਟਣੀ ਪੈਂਦੀ ਆ ਲਿਆ ਕੇ। ਔਖਾਈ ਬਥੇਰੀ ਆ ਪਰ ਕਮਾਈ ਵੀ ਬਥੇਰੀ ਆ।